ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਦੀਪ ਕਲੇਰ ਦੀ ਜਿਹੜੀ ਇੰਟਰਵਿਊ ਹੋਈ ਹੈ ਸਰਸੇ ਵਾਲੇ ਦੇ ਸੰਬੰਧ ਵਿੱਚ ਭਾਵੇਂ ਬੇਦਵੀ ਦਾ ਮੁੱਦਾ ਹੋਵੇ ਭਾਵੇਂ ਜਿਹੜੀ ਚਿੱਠੀ ਲਿਖੀ ਹੈ ਮਾਫੀ ਮੰਗਣ ਦੇ ਸੰਬੰਧ ਵਿੱਚ ਉਹ ਸਾਰਾ ਕੁਝ ਉਹਨੇ ਮੀਡੀਆ ਦੇ ਸਾਹਮਣੇ ਰੱਖਿਆ ਮੈਂ ਇੱਕ ਬੇਨਤੀ ਕਰਨੀ ਹੈ ਜਿੰਨੇ ਵੀ ਹੁਣ ਅਕਾਲੀਰਾਂ ਤੋਂ ਬਾਗੀ ਹੋਏ ਨੇ ਤੇ ਉਹ ਸਾਰਾ ਦੋਸ਼ ਸੁਖਵੀਰ ਬਾਦਲ ਦੇ ਮੱਥੇ ਮੜ ਰਹੇ ਨੇ ਸੁਖਵੀਰ ਬਾਦਲ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਉਹ ਦੋਸ਼ੀ ਨਹੀਂ ਹੈਗਾ ਸੁਖਵੀਰ ਬਾਦਲ ਤੇ ਵੱਡਾ ਬਾਦਲ ਸਭ ਤੋਂ ਵੱਡੇ ਦੋਸ਼ੀ ਨੇ ਗੁਨਾਹਗਾਰ ਨੇ ਕੋਈ ਸ਼ੱਕ ਨਹੀਂ ਪਰ ਥੋੜਾ ਜਿਹਾ ਸੀ ਧਿਆਨ ਦੇ ਨਾਲ ਦੇਖੀਏ ਜ਼ਰੂਰ ਇਹਨੂੰ ਬਾਤਿਏ ਕਿ ਹੋਇਆ ਕੀ ਹੈ ਸਭ ਤੋਂ ਪਹਿਲਾਂ ਤਾਂ ਜਿਹੜੇ ਸਰਸੇ ਵਾਲੇ ਨੂੰ ਮੰਨਣ ਵਾਲੇ ਨੇ ਕਹਿੰਦੇ ਸਰਸੇ ਵਾਲਾ ਰਾਮ ਰਹੀਮ ਸਾਡੇ ਲਈ ਰੱਬ ਹੈ ਉਹਨਾਂ ਪ੍ਰਤੀ ਜਿਹੜੀ ਗੱਲਬਾਤ ਮੈਂ ਕਰਨੀ ਹੈ ਪ੍ਰਦੀਪ ਕਲੇਰ ਇਹ ਕਹਿੰਦਾ ਹੈ ਕਿ ਜਦੋਂ ਸੁਖਵੀਰ ਬਾਦਲ ਸਰਸੇ ਵਾਲੇ ਕੋਲੇ ਜਾਂਦਾ ਸੀ ਸਭ ਤੋਂ ਪਹਿਲਾਂ ਤਾਂ ਇਹ ਝੂਠ ਹੈ ਕਿ ਉਹਦੇ ਕੋਲ ਜੈਡ ਸਕਿਉਰਟੀ ਹੈ ਉਹ ਸਕਿਉਰਟੀ ਦੇ ਪ੍ਰੋਟੋਕਾਲ ਤੋਂ ਬਿਨਾ ਜਾ ਨਹੀਂ ਸਕਦਾ ਇਹ ਝੂਠ ਬੋਲੇ ਉਹਨੇ ਹਾਂ ਉਹ ਡੇਰੇ ਵਿੱਚ ਗਿਆ 4 ਲੀਟਰ ਵੀ ਜਾਂਦੇ ਆ ਪਰ ਸਕਿਉਰਟੀ ਦੇ ਨਾਲ ਗਿਆ ਦੂਜੀ ਗੱਲ ਜਦੋਂ ਉਹਦੇ ਕੋਲੋਂ ਪੁੱਛਿਆ ਜਾਂਦਾ ਹੈ ਕਿ ਜਿਹੜਾ ਵੋਟਾਂ ਪਾਉਣ ਦਾ ਫੈਸਲਾ ਹੁੰਦਾ ਸੀ ਉਹ ਕੌਣ ਕਰਦਾ ਸੀ ਪ੍ਰਦੀਪ ਕਲੇਰ ਕਹਿੰਦਾ ਹਨੇ ਪ੍ਰੇਤ ਤੇ ਡੇਰੇ ਦਾ ਮੁਖੀ ਰਾਮ ਰਹੀਮ ਕਰਦਾ ਸੀ ਜਿਹੜੇ ਉਹਨੂੰ ਮੰਨਣ ਵਾਲੇ ਭਗਤ ਨੇ ਜਿਨ੍ਹਾਂ ਦੀ ਗਿਣਤੀ ਲੱਖਾਂ ਵਿੱਚ ਹੈ ਕਿ ਉਹਨਾਂ ਨੂੰ ਸ਼ੰਗ ਸ਼ਰਮ ਹੈ ਕਿ ਤੁਹਾਡਾ ਕਿਵੇਂ ਉਹ ਸੌਦਾ ਕਰਦਾ ਸੀ ਅਸਲ ਵਿੱਚ ਸੱਚਾ ਸੌਦਾ ਨਹੀਂ ਸੀ ਸੌਦਾ ਉਹ ਤੁਹਾਡੀਆਂ ਬੋਟਾਂ ਦਾ ਕਰਦਾ ਸੀ ਬਦਲਾਂ ਦੇ ਨਾਲ ਕਿਵੇਂ ਉਹਨੂੰ ਸਕਿਉਰਟੀ ਦਿੱਤੀ ਹੋਈ ਸੀ ਜਿਪਸੀ ਦਿੱਤੀ ਸੀ ਸਕਾਰਪਿਓ ਗੱਡੀ ਦਿੱਤੀ ਸੀ ਸਭ ਤੋਂ ਪਹਿਲਾਂ ਤਾਂ ਜਿਹੜੇ ਉਹਨੂੰ ਮੰਨਣ ਵਾਲੇ ਨੇ ਇਹ ਥੋੜਾ ਜਿਹਾ ਅਕਲ ਤੋਂ ਕੰਮ ਲੈਣ ਵੀ ਕਿਵੇਂ ਸਾਨੂੰ ਲੀਡਰਾਂ ਦੇ ਅੱਗੇ ਵੇਚਿਆ ਜਾਂਦਾ ਸਾਡੀਆਂ ਵੋਟਾਂ ਇਕੱਠੀਆਂ ਕਰਕੇ ਦੂਜੀ ਗੱਲ ਜਿਹੜੀ ਉਹ ਚਿੱਠੀ ਲਿਖੀ ਹੈ ਉਹ ਹਿੰਦੀ ਵਿੱਚ ਲਿਖੀ ਹੈ ਪ੍ਰਦੀਪ ਕਲੇਰ ਨੇ ਇੱਥੇ ਵੀ ਝੂਠ ਬੋਲਿਆ ਸਰਸੇਵਾਲੇ ਨੇ ਉਹ ਚਿੱਠੀ ਲਿਖੀ ਨਹੀਂ ਤੇ ਨਾ ਉਹਨੇ ਮਾਫੀ ਮੰਗੀ ਹੈ ਇਹ ਜਿਹੜਾ ਮਾਫੀ ਮੰਗਣ ਦਾ ਢੋਂਗ ਰਚਿਆ ਸੀ ਇਹ ਤਾਂ ਬਾਦਲਾਂ ਨੇ ਬੋਟਾਂ ਲੈਣ ਖਤਰ ਰਚਿਆ ਸੀ ਕਿ ਜੇ ਅਸੀਂ ਇਹ ইস্যੂ মিডিਆ ਦੇ ਵਿੱਚ ਲੈ ਕੇ ਜਾਵਾਂਗੇ ਕਿ ਸਰਸੇ ਵਾਲੇ ਨੂੰ ਮਾਫੀ ਦਿੱਤੀ ਗਈ ਉਹਨੇ ਮਾਫੀ ਮੰਗੀ ਸੀ ਤਾਂ ਜਿਹੜੀਆਂ ਡੇਰੇ ਦੀਆਂ ਬੋਟਾਂ ਨੇ ਉਹ ਸਾਨੂੰ ਬੋਟਾਂ ਵੇਜਣਗੀਆਂ ਇਹਦਾ ਮਤਲਬ ਤਾਂ ਇਹ ਸੀਗਾ ਸਰਸੇ ਵਾਲੇ ਨੇ ਕੋਈ ਮਾਫੀ ਨਹੀਂ ਮੰਗੀ ਦੂਜੀ ਗੱਲ ਪਰਦੀਪ ਕਲੇਰ ਇਹ ਵੀ ਕਹਿੰਦਾ ਕਹਿੰਦਾ ਜਦੋਂ ਵੀ ਮੀਟਿੰਗਾਂ ਹੋਈਆਂ ਨੇ ਮੈਂ ਸੁਖਵੀਰ ਬਾਦਲ ਨੂੰ ਤੇ ਕੋ ਧੂਰੀ ਵਾਲੇ ਦੀ ਗੱਲ ਕਰਦਾ ਚੰਡੀਗੜ੍ਹ ਜਾਂ ਦਿੱਲੀ ਮਿਲਦੇ ਰਹੇ ਹਾਂ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਬੰਦਾ ਪਹਿਲਾਂ ਇਹ ਗਲਤੀਆਂ ਕਰ ਚੁੱਕਾ ਹੋਵੇ ਉਹ ਕਦੇ ਵੀ ਇਦਾਂ ਮੰਨਣ ਨੂੰ ਤਿਆਰ ਨਹੀਂ ਹੁੰਦਾ ਕਦੇ ਵੀ ਨਹੀਂ ਕਹਿ ਸਕਦਾ ਇਹ ਸਭ ਕੁਝ ਡਰਾਮਾ ਹੋ ਰਿਹਾ ਹੈ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਵੀ ਲੋਕਾਂ ਨੂੰ ਬੇਵਕੂਫ ਬਣਾਇਆ ਵਿੱਚ ਡੇਰੇ ਵਾਲਾ ਰਣੇ ਸੀ ਵਿੱਚ ਇਹ ਬਾਦਲ ਰਣੇ ਸੀ ਮੈਂ ਕੱਲ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਕਿਹਾ ਸੀ ਕਿ ਸੁਖਵੀਰ ਬਾਦਲ ਇਹਨਾਂ ਬਾਗੀਆਂ ਨਾਲੋਂ ਚੰਗਾ ਹੈ ਮੈਂ ਕਿਉਂ ਕਿਹਾ ਸੀ ਅੱਜ ਫੇਰ ਥੋੜੀ ਜਿਹੀ ਗੱਲ ਰਿਪੀਟ ਕਰਨੀ ਹੈ ਜਿਹੜੇ ਬੰਦੇ ਇਹ ਰੌਲਾ ਪਾ ਰਹੇ ਨੇ ਉਹਨੂੰ ਕੱਲ ਤੱਕ ਤੇ ਬਾਰ ਬਾਰ ਸੱਦਣ ਦੀ ਕੋਸ਼ਿਸ਼ ਕਰਦੇ ਨੇ ਪੰਜ ਦਿਨਾਂ ਬਾਅਦ ਫੈਸਲਾ ਹੋਣਾ ਹੈ ਉਹਨੂੰ 5 ਸਾਲ ਦੇ ਲਈ ਰਾਜਨੀਤੀ ਤੋਂ ਪਾਸੇ ਕੀਤਾ ਜਾਊ ਰੋਕ ਲਾਈ ਜਾਊ ਸਭ ਤੋਂ ਪਹਿਲਾਂ ਜੇ ਤੁਸੀਂ ਛੇਕਣ ਦੀ ਗੱਲ ਕਰਦੇ ਹੋ ਕੌਮ ਵਿੱਚੋਂ ਪੰਥ ਵਿੱਚੋਂ ਕੱਢਣ ਦੀ ਗੱਲ ਕਰਦੇ ਹੋ ਉਹਨਾਂ ਅਖੌਤੀ ਜਥੇਦਾਰਾਂ ਨੂੰ ਕਿਉਂ ਨਹੀਂ ਕੱਢਦੇ ਉਹਨਾਂ ਸ਼ਰੋਣੀ ਕਮੇਟੀ ਦੇ ਸਖਤਰਾਂ ਨੂੰ ਕਿਉਂ ਨਹੀਂ ਕੱਢਦੇ ਜਿਨ੍ਹਾਂ ਨੇ ਇਹ ਫੈਸਲੇ ਲਏ ਸੀ ਹੁਣ ਮਾਫੀ ਦੇਣ ਵਾਲੇ ਗੁਰਵਰਨ ਸਿੰਘ ਜਸਵੰਤ ਹਾਲੇ ਬਹਲੇ ਬੈਠਾ ਹੈ ਅਹਰਪੀ ਸਿੰਘ ਗਿਆਨੀ ਹਾਲੇ ਬੈਠਾ ਗੁਰਮੁਖ ਸਿੰਘ ਆੜੇ ਬੈਠਾ ਹੈ ਚਲੋ ਆਨੰਦਗੜ੍ਹ ਤਾਂ ਨਹੀਂ ਹੈਗਾ ਇਸ ਦੁਨੀਆ ਤੇ ਪਰ ਅਸੀਂ ਜਦੋਂ ਇਹ ਵਾਰ-ਵਾਰ ਇੱਕ ਬੰਦੇ ਦੀ ਤਲਵਾਰ ਲਟਕਾ ਰਹੇ ਹਾਂ ਸੁਖਬੀਰ ਬਾਦਲ ਗ੍ਰਹਿ ਮੰਤਰੀ ਰਿਹਾ ਹੈ ਉਪ ਮੰਤਰੀ ਰਿਹਾ ਹੈ ਉਹਦਾ ਪਿਓ ਮੁੱਖ ਮੰਤਰੀ ਰਿਹਾ ਵੱਡਾ ਬਾਦਲ ਇਹ 'ਚ ਕੋਈ ਸ਼ੱਕ ਨਹੀਂ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਪਰ ਗਲਤੀਆਂ ਕਰਨ ਵੇਲੇ ਉਹ ਦੋਨੋਂ ਇਕੱਲੇ ਨਹੀਂ ਹੈਗੇ ਨਾ ਸੁਖਵੀਰ ਇਕੱਲੇ ਤੇ ਨਾ ਵੱਡਾ ਬਾਦਲ ਇਕੱਲਾ ਜਿੰਨਾ ਵੀ ਇਹ ਲੁੰਗਲਾਣਾ ਅੱਜ ਕੁਰਸੀ ਲਈ ਤਰ ਤਰਲੁਮਸ਼ੀ ਹੋ ਰਿਹਾ ਇਹ ਸਾਰੇ ਦੋਸੀ ਨੇ ਇਹਨਾਂ ਦਾ ਸ਼ਾਰਿਆਂ ਦੇ ਸਿੱਤਰ ਫੇਰੋ ਕੱਲੇ ਗੁਰਵੰਤ ਸਿੰਘ ਨੂੰ ਚੱਕ ਕੇ ਪੁੱਛੋ ਕਿ ਤੇਰੇ ਸਾਹਮਣੇ ਇਹ ਚਿੱਠੀਆਂ ਲਿਖੀਆਂ ਗਈਆਂ ਤੇਰੇ ਕੋਲ ਚਿੱਠੀ ਆਈ ਸੀ ਮਾਫੀ ਤੁਸੀਂ ਦਿੱਤੀ ਹੈ। ਇਹ ਕੀ ਹੋ ਰਿਹਾ? ਮੇਰਾ ਕਹਿਣ ਤੋਂ ਭਾਵੇਂ ਹੈ ਭਾਵੇਂ ਪ੍ਰਦੀਪ ਕਲੇਰ ਹੋਵੇ ਤੇ ਭਾਵੇਂ ਸਾਡੇ ਕੌਮ ਦੇ ਜਹੇਦਾਰ ਹੋਣ ਤੇ ਜਾਂ ਸੁਖਵੀਰ ਬਾਦਲ ਹੋਵੇ ਜਾਂ ਜਿਹੜਾ ਹੁਣ ਬਾਗੀ ਟੜਾ ਹੋਇਆ ਹੈ ਇਹ ਸਾਰੇ ਇੱਕੋ ਬਾੜੀ ਦੇ ਬੱਚੇ ਨੇ। ਇਹਨਾਂ 'ਚ ਕੋਈ ਘਟ ਨਹੀਂ ਹੈਗਾ। ਮੈਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ। ਇੱਕੋ ਹੀ ਗੱਲ ਕਹਿ ਕੇ ਮੈਂ ਸੁਨਾਪਤੀ ਕਰ ਦੇਣਾ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅਸੀਂ ਕਹਿੰਨੇ ਆ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ ਉਹ ਗੁਰੂ ਕਿਹੜੇ ਨੇ ਸਰਸ ਵਾਲਾ ਗੁਰੂ ਹੈ ਜਾਂ ਬਾਦਲ ਗੁਰੂ ਨੇ ਜਾਂ ਜਸਹੇਦਾਰ ਗੁਰੂ ਨੇ ਅਸੀਂ ਤਲਵੇ ਕਿਤੇ ਬਾਦਲਾਂ ਦੇ ਚਟੇ ਕਿਤੇ ਜਸਹੇਦਾਰਾਂ ਦੇ ਚਟੇ ਕਿਤੇ ਸਰਸ ਵਾਲੇ ਦੀਆਂ ਕਿਟੜਾਂ ਬਣ ਗਈਆਂ ਅਸੀਂ ਤੇ ਸਭ ਕੁਝ ਉਹਨਾਂ ਸਾਹਮਣੇ ਆ ਹੀ ਰਿਹਾ ਨਾ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਸਾਹਿਬਾਨ ਨੂੰ ਕਿਉਂ ਨਹੀਂ ਮੰਨਦੇ ਅਸੀਂ ਮੈਂ ਬੇਨਤੀ ਤਾਂ ਕੀਤੀ ਹੈ ਬੜਾ মিডিਆ ਨੇ ਰੌਲਾ ਪਾਇਆ ਕਰੋੜ ਕਰੋੜ ਕੇ ਪ੍ਰਦੀਪ ਸਿੰਘ ਐਦਾਂ ਕਿਦਾਂ ਹੋ ਗਿਆ ਐਦਾਂ ਚਿੱਠੀ ਕਿਦਾਂ ਲਿਖ ਗਈ ਉਹ ਚਿੱਠੀ ਸਰਸੇ ਵਾਲਾ ਹਿੰਦੀ ਵਿੱਚ ਪੜਦਾ ਸੀ ਹਿੰਦੀ ਵਿੱਚ ਲਿਖਦਾ ਸੀ ਥੱਲੇ ਜਿਹੜੇ ਸਾਇਨ ਕੀਤੇ ਗਏ ਨੇ ਉਹ ਦੂਜੀ ਚਿੱਠੀ ਤੇ ਕਰ ਦਿੱਤੇ ਗਏ ਫਿਰ ਕਹਿਣਾ ਪੈਣਾ ਇਹ ਹਰਾਮਖੋਰ ਨੇ ਜਿਨ੍ਹਾਂ ਨੇ ਰਲ ਮਿਲ ਕੇ ਪੰਜਾਬ ਦਾ ਬੇੜਾ ਬਹਾਇਆ ਤੇ ਹੁਣ ਮੀਡੀਆ ਰਾਂਹ ਜਿਹੜੀਆਂ ਚਰਚਾਵਾਂ ਛੜੀਆਂ ਹੋਈਆਂ ਨੇ ਇੱਕ ਦੂਜੇ ਨੂੰ ਗਾਲਾਂ ਕੱਢੀ ਚੱਲੋ ਕੋਈ ਕਹਿੰਦਾ ਬਾਦਲਗਦਾਰ ਐ ਕੋਈ ਕਹਿੰਦਾ ਫੁਲਾਨਾ ਗਦਾਰ ਐ ਸਭ ਤੋਂ ਵੱਡੀ ਗੱਲ ਇਹ ਕਹਿਣ ਲੱਗਾ ਸਾਡੇ ਪ੍ਰਚਾਰਕ ਵੱਡੇ ਵੱਡੇ ਦੋਸ਼ੀ ਨੇ ਜਿਹੜੇ ਬਾਦਲਾਂ ਦੀਆਂ ਜੁੱਤੀਆਂ ਵਿੱਚ ਬਹਿ ਕੇ ਗਲਤ ਦਿਸ਼ਾਵਲਕਾਉਣ ਨੂੰ ਲ ਜਾਂਦੇ ਰਹੇ ਗਿਆਨੀ ਪਿੰਦਰਪਾਲ ਵੱਡਾ ਵਿਦਵਾਨ ਹੈ ਨਾ ਮਾਤਾ ਕੀਵੀ ਦਾ ਖਿਤਾਬ ਅਨਾਉਂਸ ਕਿਨੇ ਕੀਤਾ ਸੀ ਕੀਨੇ ਕਿਆ ਸੀ ਕਥਾ ਕਰਦੇ ਨੇ ਗਿਆਨੀ ਪਿੰਦਰਪਾਲ ਨੇ ਕਿਹਾ ਸੀ ਇਹ ਵੀਡੀਓ ਨੇ ਆਪ ਡਿਲੀਟ ਕਰਾਈ ਸੀ YouTube ਤੋਂ ਜਦੋਂ ਚਰਚਾ ਸਿੜੀ ਉਹ ਦੂਜਾ ਸ਼੍ਰੀਨਗਰ ਵਾਲਾ ਹਰਜਿੰਦਰ ਸਿੰਘ ਜਿਹੜਾ ਰਾਗੀ ਹੈ ਉਹ ਕਹਿੰਦਾ ਸੀ ਬਰਲ ਦੇ ਘਰ ਵਾਲੇ ਅਠ ਅੜਕਣ ਦਿਸਮਰਨ ਕਰਦੀ ਹੈ ਤੇ ਗਮਰਾਤ ਇਹਨਾਂ ਨੇ ਕੀਤਾ ਹੁਣ ਸ਼੍ਰੀ ਵੀਰਵਾਲ ਨੂੰ ਦੋਸ਼ੀ ਆ ਮੈਂ ਕਹਿੰਦਾ ਸਾਰਾ ਲੰਗਲਾਣਾ ਦੋਸ਼ੀ ਹੈ ਸਭ ਤੋਂ ਵੱਡੇ ਦੋਸ਼ੀ ਸਾਡੇ ਸਿੱਖ ਪ੍ਰਚਾਰਕ ਜਥੇਦਾਰ ਨੇ ਜਿਹੜੇ ਨੇ ਜੁੱਤੀਆਂ ਵਿੱਚ ਬਹਿ ਕੇ ਮਾਇਆ ਦੀਆਂ ਥੈਲੀਆਂ ਲੈ ਕੇ ਇੱਕ ਗਲਤ ਕੰਮਾਂ ਦੇ ਵਿੱਚ ਇਹਨਾਂ ਦਾ ਸਾਥ ਦਿੰਦੇ ਰਹੇ ਹੁਣ ਗਿਆਨੀ ਪਿੰਦਰਪਾਲ ਬਹੁਤ ਵੱਡਾ ਵਿਦਵਾਨ ਹੈ ਕੋਈ ਕਹਿ ਸਕਦਾ ਕਿ ਮਾਤਾ ਖੀਵੀ ਦਾ ਕਿਤਾਬ ਦੇਣ ਵਾਲੇ ਵੇਲੇ ਉਹਨੇ ਕਥਾ ਕੀਤੀ ਹੈ ਉੱਥੇ ਰਾਗੀ ਹਰਜਿੰਦਰ ਸਿੰਘ ਨੇ 8 ਘੰਟੇ ਅੱਗੇ ਬੰਨ੍ਹਲ ਦੇ ਘਰ ਵਾਲੀ ਸਿਮਰਨ ਕਰਦੀ ਸੀ ਇਹ ਗੱਲਾਂ ਕਈਆਂ ਨਹੀਂ ਸਰਸੇ ਵਾਲੇ ਦਾ ਕੁਛ ਨਹੀਂ ਉਹ ਤਾਂ ਸਿਰੇ ਦਾ ਠੱਗ ਬੰਦਾ ਹੈ ਬਲਾਦਕਾਰੀ ਬੰਦੇ ਹੁੰਦਾ ਗਲਤੀ ਤੁਹਾਡੀ ਹੈ ਜਿਨ੍ਹਾਂ ਨੇ ਤਲਵੇ ਚਟੇ ਤੇ ਸਰਸ ਵਾਲਿਆਂ ਕਤੀੜਾਂ ਵੀ ਸੁਣ ਲੈਣ ਤੁਹਾਨੂੰ ਬਾਦਲਾਂ ਦੇ ਕੋਲ ਵੇਚਿਆ ਗਿਆ ਤੁਹਾਡੀਆਂ ਵੋਟਾਂ ਇਕੱਠੇ ਕਰਕੇ ਪ੍ਰਦੀਪ ਕਲੇਰ ਜਿਹੜੀ ਗੱਲ ਕਹਿੰਦਾ ਕਹਿੰਦਾ ਸਾਨੀ ਪ੍ਰੀਤ ਤੇ ਬਾਬਾ ਫੈਸਲਾ ਕਰਦਾ ਸੀ ਕਿ ਵੋਟਾਂ ਕਿਹਨੂੰ ਪਉਣਗੀਆਂ ਨੇ ਹੁਣ ਮਿਰਚਾਂ ਤੋਂ ਲੱਗਣੀਆਂ ਲੱਗਣਗੀਆਂ ਬਸ ਇਦੋਂ ਵੱਧ ਕੁਝ ਨਹੀਂ ਕਹਿਣਾ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਬਹਾਇਆ ਹੈ ਨਾ ਭਾਵੇਂ ਸਰਸੇ ਵਾਲਾ ਹੋਵੇ ਭਾਵੇਂ ਬਾਦਲ ਹੋਣ ਭਾਵੇਂ ਜਸਦਾਰ ਹੋਣ ਉਹ ਬਰਾਵੋ ਸ਼ਰਮ ਕਰਕੇ ਆਪਣੇ ਆਪੇ ਹੋ ਜੋ ਕੋਈ ਨਾ ਕੋਈ ਹੋਰ ਆਜੂ ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ ਬਾਬੇ ਨਾਨਕ ਦਾ ਥੜਾ ਇੱਕ ਗਿਆ ਦੂਜਾ ਖੜਾ ਕੋਈ ਹੋਰ ਬਾਲੀਬਾਰਸ ਬਣ ਜੂ ਤੇ ਤੁਸੀਂ ਆਪਣੇ ਆਪ ਨੂੰ ਪਾਸੇ ਕਰ ਲੋ ਨਹੀਂ ਜੁੱਤੀਆਂ ਖਾ ਕੇ ਪਾਸੇ ਹੋਵੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ